ਬੀਤੇ ਕੁਝ ਦਿਨਾਂ ਤੋਂ ਪੰਜਾਬ ਦੇ ਵਿੱਚ ਬੜਾ ਚਰਚਿਤ ਨਾਮ navneet chaturvedi, ਜਿਸ ਨੇ ਪੂਰੀ ਆਮ ਆਦਮੀ ਪਾਰਟੀ ਨੂੰ ਜੱਬ ਚ ਪਾਇਆ ਹੋਇਆ ਸੀ ਤੇ ਉਸ ਨੂੰ ਬੀਤੀ ਕੱਲ ਰਾਤ ਨੂੰ ਅਦਾਲਤ ਦੇ ਹੁਕਮਾਂ ਤੋਂ ਬਾਅਦ ਗ੍ਰਿਫਤਾਰ ਕਰ ਲਿਆ ਗਿਆ। ਪੰਜਾਬ ਪੁਲਿਸ ਚੰਡੀਗੜ੍ਹ ਥਾਣੇ ਦੇ ਬਾਹਰ ਕਈ ਘੰਟੇ ਉਡੀਕ ਕਰਦੀ ਰਹੀ, ਸਾਰਾ ਦਿਨ ਬੈਠੀ ਰਹੀ ਕਿ ਹੁਣ ਸਾਨੂੰ navneet chaturvedi ਦੀ ਕਹਿ ਲਓ ਕਿ ਗ੍ਰਿਫਤਾਰੀ ਕਰਨ ਦਿੰਦੇ ਨੇ, ਹੁਣ ਕਰ ਦਿੰਦੇ ਨੇ, ਪਰ ਚੰਡੀਗੜ੍ਹ ਪੁਲਿਸ ਉਸ ਨੂੰ ਆਪਣੇ ਥਾਣੇ ਦੇ ਵਿੱਚ ਰੱਖ ਕੇ ਬੈਠੀ ਰਹੀ, ਜਿਵੇਂ ਉਹਨਾਂ ਦਾ ਕੋਈ ਮਹਿਮਾਨ ਹੁੰਦਾ ਹੈ, ਬਾਹਰ ਉਹਨੂੰ ਨਹੀਂ ਆਉਣ ਦਿੱਤਾ। ਤੇ ਜਦੋਂ ਉਸ ਨੂੰ ਫੜਨ ਦੀ ਕੋਸ਼ਿਸ਼ ਸੁਖਨਾ ਝੀਲ ਦੇ ਬਾਹਰ ਕੀਤੀ ਗਈ ਸੀ, ਉਦੋਂ ਵੀ ਚੰਡੀਗੜ੍ਹ ਪੁਲਿਸ ਨੇ ਪੰਜਾਬ ਪੁਲਿਸ ਦੇ ਨਾਲ ਚੰਗੀ ਬਹਿਸ ਵਸਈਆ ਕੀਤਾ ਸੀਗਾ। ਤੇ ਹੁਣ navneet chaturvedi ਨੂੰ ਗ੍ਰਿਫਤਾਰ ਕਰ ਲਿਆ ਗਿਆ। ਜਿਹੜੀਆਂ ਤੁਸੀਂ ਤਸਵੀਰਾਂ ਵੇਖ ਰਹੇ ਹੋ, ਇਹ navneet chaturvedi ਦੀਆਂ ਨੇ, ਜਿਸ ਨੂੰ ਪੰਜਾਬ ਪੁਲਿਸ ਚੰਡੀਗੜ੍ਹ ਥਾਣੇ ਦੇ ਸੈਕਟਰ ਤਿੰਨ ਥਾਣੇ ਦੇ ਵਿੱਚੋਂ ਬਾਹਰ ਲੈ ਕੇ ਆਂਦੀ ਹੋਈ ਤੁਹਾਨੂੰ ਦਿਖਾਈ ਦੇ ਰਹੀ ਹੈ। ਤੇ ਇਹ ਹੈ ਉਹ navneet chaturvedi ਜਿਸ ਨੇ ਪੂਰੇ ਪੰਜਾਬ ਦੇ ਵਿੱਚ ਚੰਗਾ ਹੀ ਰੋਲਾ ਪਵਾ ਛੱਡਿਆ। ਰੋਲਾ ਕੀ ਸੀਗਾ, ਹੁਣ ਤੁਹਾਨੂੰ ਸਾਰੀ ਕਹਾਣੀ ਇਸ ਬਾਰੇ ਦੱਸਦੇ ਹਾਂ ਕਿ ਆਖਿਰਕਾਰ navneet chaturvedi ਦਾ ਸੀਨ ਕੀ ਸੀ। navneet chaturvedi ਨੇ ਆਪਣੇ ਨਾਮ ਨੂੰ ਨਾਮਾਂਕਨ ਕਰ ਦਿੱਤਾ ਕਿ ਮੈਂ ਪੰਜਾਬ ਤੋਂ ਰਾਜ ਸਭਾ ਮੈਂਬਰ ਦੇ ਲਈ ਜਾ ਰਿਹਾ ਹਾਂ ਜਾਂ ਕਿ ਮੈਂ ਇਹ ਚੋਣ ਦੇ ਵਿੱਚ ਹਿੱਸਾ ਲੈ ਰਿਹਾ ਹਾਂ, ਕਿਉਂਕਿ ਮੇਰੇ ਕੋਲ ਕਈ ਐਮਐਲਏ ਦਾ ਸਮਰਥਨ ਹੈ। ਐਮਐਲਏ ਕੌਣ? ਉਹੀ ਐਮਐਲਏ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਨੇ, ਜਿਨ੍ਹਾਂ ਨੇ ਆਪਣੇ ਜਿਹੜਾ ਰਾਜ ਸਭਾ ਦੇ ਲਈ ਬੰਦਾ ਪੇਸ਼ ਕੀਤਾ, ਯਾਨੀ ਕਿ ਕਹਿ ਲਓ ਕਿ ਰਾਜ ਸਭਾ ਦੇ ਲਈ ਟਰਾਈਡੈਂਟ ਗਰੁੱਪ ਦੇ ਜਿਹੜੇ ਗੁਪਤਾ ਸਾਹਿਬ ਨੇ ਉਹਨਾਂ ਦਾ ਨਾਮ ਅੱਗੇ ਕੀਤਾ, ਭਗਵੰਤ ਮਾਨ ਨੇ ਉਹਨਾਂ ਦੇ ਨਾਮਜ਼ਦਗੀ ਪੱਤਰ ਭਰਵਾਏ ਤੇ ਉਹਨਾਂ ਦੇ ਹੱਕ ਤੋਂ ਬਾਅਦ ਦੀ ਉਹਨਾਂ ਨੂੰ ਸਾਥ ਦੇਣ ਦੀ ਬਜਾਏ navneet chaturvedi ਨੇ ਇਹ ਪੂਰਾ ਦਾਅਵਾ ਕਰ ਦਿੱਤਾ ਕਿ ਮੈਨੂੰ ਜਿਹੜੇ ਨੇ ਅੱਧੇ ਤੋਂ ਜ਼ਿਆਦਾ ਜਿਹੜੇ ਐਮਐਲਏ ਨੇ ਉਹ ਮੈਨੂੰ ਸਮਰਥਨ ਕਰ ਰਹੇ ਨੇ। ਤਕਰੀਬਨ ਉਹਨਾਂ ਨੇ ਕਾਫੀ ਐਮਐਲਏ ਦੱਸੇ ਤੇ ਇਸ ਦੇ ਨਾਲ ਹੀ ਜਦੋਂ ਇਹ ਗੱਲ ਸਾਰੇ ਮੀਡੀਆ ਦੇ ਵਿੱਚ ਫੈਲ ਗਈ ਤੇ ਆਮ ਆਦਮੀ ਪਾਰਟੀ ਦੇ ਤੱਕ ਪਹੁੰਚੀ, ਤਾਂ ਉਹਨਾਂ ਨੇ ਪਤਾ ਕਰਵਾਇਆ ਕਿ ਇਹ ਐਮਐਲਏ ਹੈ ਕੌਣ, ਤਾਂ ਇੱਕ ਲਿਸਟ ਬਾਹਰ ਆਈ ਜਿਸ ਦੇ ਵਿੱਚ ਦਸ ਐਮਐਲਏ ਦੇ ਨਾਮ ਸੀਗੇ, ਜਿਸ ਦੇ ਵਿੱਚ ਕਈ ਐਮਐਲਏ ਨੇ ਜਿਵੇਂ ਲਾਡੀ ਢੌਂਸ ਹੋ ਗਏ, ਦਿਨੇਸ਼ ਚੱਡਾ, ਪਰਾਸ਼ਰ ਪੱਪੀ ਲੁਧਿਆਣਾ ਤੋਂ, ਜਲੰਧਰ ਤੋਂ ਰਮਨ ਅਰੋੜਾ, ਵਿਜੇ ਕੁੰਵਰ ਪ੍ਰਤਾਪ, ਤੇ ਇਹ ਸਾਰੇ ਐਮਐਲਏ ਦੇ ਨਾਮ ਸਾਹਮਣੇ ਆਏ। ਤੇ ਜਦੋਂ ਇਹਨਾਂ ਦੇ ਨਾਲ ਇਹਨਾਂ ਨੂੰ ਪੁੱਛਿਆ ਗਿਆ ਤਾਂ ਇਹਨਾਂ ਨੇ ਆਪਣੇ ਲੈਟਰ ਹੈਡ ਤੇ ਜਾਰੀ ਕਰ ਦਿੱਤਾ ਕਿ ਅਸੀਂ ਕਿਸੇ ਨੂੰ ਵੀ ਇਸ ਤਰ੍ਹਾਂ ਦਾ ਸਮਰਥਨ ਨਹੀਂ ਦਿੱਤਾ। ਤਾਂ ਉਸ ਤੋਂ ਬਾਅਦ ਇਹ ਫਰਜ਼ੀਵਾੜਾ ਸਾਹਮਣੇ ਆਇਆ ਤੇ ਇਸ ਦੇ ਖਿਲਾਫ ਕੇਸ ਦਰਜ ਹੋਏ। ਅੱਜ ਲੁਧਿਆਣਾ ਦੇ ਵਿੱਚ ਵੀ ਕੇਸ ਦਰਜ ਹੋਇਆ, ਆਪ ਐਮਐਲਏ ਪਰਾਸ਼ਰ ਪੱਪੀ ਨੇ ਇਹ ਕੇਸ ਐਫ ਆਈ ਆਰ ਦਰਜ ਕਰਵਾਈ ਹੈ ਤੇ ਉਸ ਤੋਂ ਪਹਿਲਾਂ ਰੋਪੜ ਦੇ ਵਿੱਚ ਦਿਨੇਸ਼ ਚੱਡਾ ਐਮਐਲਏ ਨੇ ਐਫ ਆਈ ਆਰ ਦਰਜ ਕਰਵਾਈ ਤੇ ਹੁਣ ਇਸ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਤੇ ਉਧਰ ਹੀ ਹਜੇ ਵੀ navneet chaturvedi ਆਪਣੇ ਇਸ ਐਲਾਨ ਦੇ ਉੱਤੇ, ਇਸ ਦਾਅਵੇ ਦੇ ਉੱਤੇ ਬੈਠਾ ਹੋਇਆ ਹੈ ਕਿ ਹੁਣ ਜਿਹੜੀ ਜਿਹੜੇ ਮੈਂ ਕਾਗਜ਼ ਜਮ੍ਹਾਂ ਕਰਵਾਏ ਸੀਗੇ ਉੱਥੇ ਆਪਣੇ ਰਾਜ ਸਭਾ ਦੇ ਲਈ ਰਿਟਰਨਿੰਗ ਅਫਸਰ ਨੂੰ, ਉਹਦੇ ਵਿੱਚੋਂ ਲਿਸਟ ਕਿਵੇਂ ਬਾਹਰ ਆਈ, ਤੇ ਲਿਸਟ ਜਦੋਂ ਬਾਹਰ ਆਈ ਆ ਤਾਂ ਜਿਹੜੇ ਐਮਐਲਏ ਨੇ ਮੇਰੇ ਹੱਕ ਦੇ ਵਿੱਚ ਸਮਰਥਨ ਦਿੱਤਾ ਸੀ, ਹੁਣ ਉਹਨਾਂ ਨੂੰ ਦਬਾਅ ਪਾਇਆ ਜਾ ਰਿਹਾ ਹੈ ਨਾਮ ਵਾਪਸ ਲੈਣ ਦੇ ਲਈ, ਤਾਂ ਕਰਕੇ ਉਹ ਸਾਰਿਆਂ ਨੇ ਪੈਰ ਪਿੱਛੇ ਖਿੱਚ ਲਏ। ਅਕਸਰ ਕੀ ਹੁੰਦਾ ਹੈ ਕਿ ਇਸ ਤਰ੍ਹਾਂ ਪਤਾ ਨਹੀਂ ਲੱਗਦਾ ਕਿ ਕਿੰਨੇ ਕਿਹਨੂੰ ਵੋਟ ਪਾਈ ਜਾਂ ਕਿੰਨੇ ਕਿਹਦੇ ਹੱਕ ਦੇ ਵਿੱਚ ਕਹਿ ਲਓ ਕਿ ਸਮਰਥਨ ਦਿੱਤਾ। ਤੇ ਇਸ ਗੱਲ ਦੀ ਜਿਹੜੀ ਲਿਸਟ ਬਾਹਰ ਆਈ ਹੈ, ਹੁਣ navneet chaturvedi ਨੇ ਇਹ ਗੱਲ ਸਾਹਮਣੇ ਰੱਖ ਦਿੱਤੀ ਹੈ ਕਿ ਮੇਰੀ ਲਿਸਟ ਜਿਹੜੀ ਸੀਗੀ ਉਹ ਬਾਹਰ ਆਈ ਕਿਵੇਂ, ਤੇ ਹੁਣ ਜਿਸ ਕਾਰਨ ਉਹ ਜਿਹੜੀ ਜਦੋਂ ਬਾਹਰ ਆ ਗਈ ਹੈ ਤਾਂ ਆਮ ਆਦਮੀ ਪਾਰਟੀ ਦੇ ਐਮਐਲਏ ਨੂੰ ਜ਼ਬਰਦਸਤੀ ਮਜਬੂਰ ਦਬਾਅ ਬਣਾ ਕੇ ਮਜਬੂਰ ਕੀਤਾ ਜਾ ਰਿਹਾ ਹੈ ਕਿ ਉਸ ਉਸ ਦਾ ਜਿਹੜਾ ਉਹਨਾਂ ਨੇ ਜਿਹੜੇ ਐਮਐਲਏ ਨੇ ਉਸ ਨੂੰ ਸਮਰਥਨ ਦਿੱਤਾ ਸੀ ਉਹ ਉਹਨਾਂ ਤੋਂ ਵਾਪਸ ਲਿਆ ਜਾਵੇ। ਤੇ ਉਧਰ ਹੀ ਹਾਈ ਕੋਰਟ ਦੇ ਵਿੱਚ ਵੀ navneet chaturvedi ਨੇ ਆਪਣੀ ਗ੍ਰਿਫਤਾਰੀ ਨੂੰ ਲੈ ਕੇ ਕਹਿ ਲਓ ਕਿ ਯਾਚਿਕਾ ਲਾਈ ਸੀ, ਕਿ ਪਟੀਸ਼ਨ ਫਾਈਲ ਕੀਤੀ ਸੀ ਕਿ ਗ੍ਰਿਫਤਾਰੀ ਕਰਨ ਤੋਂ ਪਹਿਲਾਂ ਦਸ ਦਿਨ ਦਾ ਮੈਨੂੰ ਨੋਟਿਸ ਦਿੱਤਾ ਜਾਵੇ, ਪਰ ਉਸ ਤੋਂ ਪਹਿਲਾਂ ਹੀ ਜਿਹੜਾ ਕਹਿ ਲਓ ਕਿ ਉਹਦੀ ਹੁਣ ਗ੍ਰਿਫਤਾਰੀ ਹੋ ਚੁੱਕੀ ਹੈ। ਤੇ ਇਸ ਤੋਂ ਬਾਅਦ ਹੁਣ ਜਿਹੜੀ ਪੰਜਾਬ ਪੁਲਿਸ ਹੈ ਉਸ ਨੂੰ ਰੋਪੜ ਲਿਜਾ ਚੁੱਕੀ ਹੈ। ਰੋਪੜ ਲਿਜਾ ਕੇ ਹੁਣ ਉਸ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਹੁਣ ਵੇਖਣਾ ਹੋਵੇਗਾ ਕਿ ਅਸਲ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਕੀ ਹੈ। ਪਰ ਇੱਧਰ ਹੀ ਜੇ ਦੂਜੇ ਪਾਸੇ ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ ਤੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਪੰਜਾਬ ਦੇ ਅਮਨ ਅਰੋੜਾ ਨੇ ਸਿੱਧੇ ਸਿੱਧੇ ਇਲਜ਼ਾਮ ਬੀਜੇਪੀ ਦੇ ਉੱਤੇ ਲਗਾਏ ਸਨ ਕਿ ਬੀਜੇਪੀ ਹੀ ਇਹ ਸਾਰਾ ਕੁਝ ਕਰਵਾ ਰਹੀ ਹੈ। ਜਿਵੇਂ ਬੀਜੇਪੀ ਨੇ ਚੰਡੀਗੜ੍ਹ ਮੇਅਰ ਵੇਲੇ ਇੱਕ ਜਿਹੜਾ ਰਿਟਰਨਿੰਗ ਅਫਸਰ ਸੀਗਾ ਉਸਨੇ ਗਲਤ ਸਾਈਨ ਕਰਕੇ ਵੋਟਾਂ ਚੋਰੀ ਕੀਤੀਆਂ ਜਾਂ ਵੋਟ ਕੱਟੀਆਂ, ਤਾਂ ਉਸੇ ਤਰ੍ਹਾਂ ਹੀ ਇਹ ਵੀ ਫਰਜ਼ੀਵਾੜਾ ਬੀਜੇਪੀ ਕਰਵਾ ਰਹੀ ਹੈ navneet chaturvedi ਨੂੰ ਅੱਗੇ ਕਰਕੇ। ਖੈਰ, ਹੁਣ ਵੇਖਣਾ ਹੋਵੇਗਾ ਕਿ ਪੰਜਾਬ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ ਤੇ ਕਦੋਂ ਤੱਕ ਉਸ ਨੂੰ ਹੁਣ ਅਦਾਲਤ 'ਚ ਪੇਸ਼ ਕੀਤਾ ਜਾਵੇਗਾ ਤੇ ਰਿਮਾਂਡ ਲੈ ਕੇ ਕੀ ਕੁਝ ਜਾਣਕਾਰੀ ਹਾਸਲ ਕੀਤੀ ਜਾਵੇਗੀ। ਪਰ ਇੱਕ ਵਾਰ ਪੂਰੇ ਪੰਜਾਬ ਦੇ ਵਿੱਚ navneet chaturvedi ਨੇ ਪੂਰੀ ਆਮ ਆਦਮੀ ਪਾਰਟੀ ਨੂੰ ਆਪਣੇ ਜੱਬ 'ਚ ਪਾ ਛੱਡਿਆ ਕਿ ਇਹ ਕੰਮ ਹੋਇਆ ਤੇ ਹੋਇਆ ਕਿਵੇਂ ਹੈ। ਤੇ ਹੁਣ ਆਮ ਆਦਮੀ ਪਾਰਟੀ ਦੇ ਐਮਐਲਏ ਵੀ ਲਗਾਤਾਰ ਸ਼ਿਕਾਇਤ ਕਰ ਰਹੇ ਨੇ ਤੇ ਐਫ ਆਈ ਆਰ ਦਰਜ ਕਰਵਾ ਰਹੇ ਕਿ ਸਾਡੇ ਸਾਈਨ ਵੀ ਕਿਵੇਂ ਜਾਲੀ ਸਾਈਨ ਆ ਜਾਂ ਫਿਰ ਕਹਿ ਲਓ ਕਿ ਕਿਵੇਂ ਉੱਥੇ ਤੱਕ ਸਾਈਨ ਪਹੁੰਚੇ, ਇਸ ਦੀ ਜਾਂਚ ਪੜਤਾਲ ਚੱਲ ਰਹੀ ਹੈ। ਤੇ ਵੱਡੀ ਗੱਲ ਇਹ ਹੈ ਕਿ ਜਿਸ ਆਮ ਆਦ ਜਿਸ navneet chaturvedi ਨੂੰ ਫੜਨ ਦੇ ਲਈ ਪੰਜਾਬ ਪੁਲਿਸ ਤੇ ਚੰਡੀਗੜ੍ਹ ਪੁਲਿਸ ਨੇ ਇੱਕ ਦੂਜੇ ਤੇ ਪਿਸਤੌਲਾਂ ਤਾਣ ਦਿੱਤੀਆਂ, ਤੇ ਹੁਣ ਉਹ navneet chaturvedi ਪੰਜਾਬ ਪੁਲਿਸ ਦੀ ਹਿਰਾਸਤ ਦੇ ਵਿੱਚ ਹੈ। ਖੈਰ, ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।